ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਸੱਜਣੋ ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਓ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਮਾਤੜ ਦਾ ਫਾਇਦਾ ਆ ਜੇ ਕੋਈ ਆਪਣੀ ਖਰੀਦਦਾਰੀ ਕਰ ਸਕੇ। ਅੱਜ ਦੀ ਆਪਣੀ ਵਿਜ਼ਿਟ ਪਿੰਡ ਬੈਂਕਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਬਾਈ ਗੁਰਤਾਰ ਸਿੰਘ ਜੀ ਦੇ ਫਾਰਮ ਤੇ ਪਹੁੰਚੇ ਆ। ਤਿੰਨ ਵਹਿੜਾਂ ਲੈ ਕੇ ਆਇਆ, ਜਿਹੜੀਆਂ ਕਰਦੇ ਆ ਵਧੇਰੇ ਜਾਣਕਾਰੀ ਸਾਂਝੀ। ਜੁੜੇ ਰਹੋ ਜੀ, ਬਣੇ ਰਹੋ ਜੀ ਐਂਡ ਤੱਕ। ਬਾਈ ਗੁਰਤਾਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸੰਧੂ ਸਾਹਿਬ ਸਤਿ ਸ੍ਰੀ ਅਕਾਲ।
ਕਾਇਮ ਸਿਹਤਾਂ ਠੀਕ ਠਾਕ ਆ?
ਚੜ੍ਹਦੀ ਕਲਾ, ਕਿਰਪਾ ਗੁਰੂ ਰਾਮਦਾਸ ਦੀ।
ਸ਼ੁਕਰ ਹੈ ਜੀ। ਐਡਰੈਸ ਕਰੀਏ ਨੋਟ ਜੀ।
ਐਡਰੈਸ ਪਿੰਡ ਬੈਂਕਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂ, Mobile number?
Mobile number 9815521909।
ਠੀਕ ਆ। ਤੇ ਇਹ ਤੋਂ ਕਰੀਏ ਹਨਾ, ਜਿਹੜੀ ਤਿਆਰ ਬਿਲਕੁਲ ਗੱਭਣ, ਇਹ ਕਿਹੜੀ ਵੈਰਾਈਟੀ ਲੈਣ ਦੀ ਜੇ?
ਇਹ ਵੈਰਾਈਟੀ ਬਹੁਤ ਜ਼ਿਆਦੀ ਪਹਿਲਣ ਵੈੜ ਵੀਰ, ਗ੍ਰੈਂਡੋ ਵੀ ਕਹਿ ਸਕਦੇ ਤੇ ਥਣ ਲੇਵਾ ਤੁਸੀਂ ਵਿਖਾਓ ਜੀ।
ਗ੍ਰੈਂਡੋ ਵੀ ਕਹਿ ਸਕਦੇ ਨਾ? ਹਾਂ, ਮਿਕਸ ਕ੍ਰਾਸ ਚ ਆ ਗਈ ਨਾ। ਵਾਹ ਵਾਹ ਵਾਹ, ਕੀ ਬਾਤ ਹੈ।
ਅਜੇ ਦਿਨ ਦੋ ਚਾਰ ਲੈ ਜੂਗੀ।
ਹਾਂਜੀ, ਲੈ ਹਾਂ, ਖੋਲੋ, ਅਜੇ ਨਹੀਂ ਸੂੰਦੀ।
ਅਜੇ ਵੀ ਲੈ ਜੂਗੀ ਢਿੱਲਾਂ ਢੁੱਲਾਂ ਪੂਰੀਆਂ ਮਾਰ। ਹਾਂਜੀ,
ਕੀ ਬਾਤ ਹੈ, ਬਹੁਤ ਸੋਹਣੀ ਹੈ, ਨਹੀਂ ਚੰਗੀ ਆ ਸਿਰਾ।
ਸੋਹਣੀ ਵੈੜ।
ਵਾਹ ਜੀ ਵਾਹ, ਕਮਾਲ ਹੀ ਕਰੀ ਫਿਰਦੀ ਹਨਾ। ਸੱਜਣੋ ਪੂਰੀ ਸੋਹਣੀ ਵਹਿੜ ਆ ਸਿਰਾ, ਤੇ ਥਣ ਭਾਂਡੇ ਦੀ ਬਣਤਰ ਤੁਸੀਂ ਆ ਵੇਖ ਲਓ। ਲੈ ਆਓ, ਮੋੜ ਲਿਓ। ਵਾਹ ਜੀ ਵਾਹ, ਬਹੁਤ ਸੋਹਣੀ ਅਡਰ ਕੁਆਲਿਟੀ ਬਣਦੀ ਆ। ਬੰਦ ਹੋ ਜੀ। ਤੇ ਇਹਦੀ ਕੀਮਤ ਜੀ ਫਿਰ?
ਕੀਮਤਾਂ ਆਪਾਂ ਇਹਦੀਆਂ ਜਾਇਜ਼ ਹੀ ਕਰਨੀਆਂ।
ਜਾਇਜ਼ ਜੀ।
ਹਾਂਜੀ, ਮੰਗਣ ਨੂੰ ਤਾਂ ਮੈਂ ਭਾਵੇਂ 75 ਮੰਗੀਏ ਭਾਵੇਂ 80 ਮੰਗੀਏ।
ਹਾਂ, ਹਾਂ,
ਵੈੜ ਵੀ ਪਹਿਲਾ ਸੂਆ ਵੀਰ, ਦੰਦਾਂ 'ਚ ਵੈੜ ਆ।
ਹਾਂ,
ਘੱਟੋ ਘੱਟ ਵੀ 18-20 ਦੀ ਮਾਲਕ ਹੈਗੀ ਆ, ਜਿਹੜਾ ਗੋਲ ਥਣ ਲੱਗਾ।
ਆਰਾਮ ਹੈਗੀ ਆ, ਹਾਂਜੀ,
ਤੇ ਆਪਾਂ ਜਾਇਜ਼ ਹੀ ਮੁੱਲ ਕਰਨਾ।
ਜਾਇਜ਼ ਜੀ।
ਮੁੱਲ 65,000 ਦੀ ਦੇਣੀ।
ਉਹ ਚੋਂ ਪਿਆਰ ਮੁਹੱਬਤ ਹੋ ਜੂ?
ਉਹ ਚੋਂ ਪਿਆਰ ਮੁਹੱਬਤ 2000 ਰੁਪਇਆ ਹੋਰ ਛੋਟ ਕਰਾਂਗੇ।
63 ਦੀ ਦੇ ਦਾਂਗੇ ਹਨਾ?
63,000 ਹਾਂ, ਆਏ ਗਏ ਦਾ ਵੀਰ ਦਾ ਮਾਣ ਕਰਾਂਗੇ।
ਦੇ ਦਾਂਗੇ।
ਬਾਕੀ ਵੱਛੀ ਪੂਰੇ ਕੱਦ ਕਾਠ ਵਾਲੀ ਆ, ਵੱਡੀ ਆ, ਇਹ ਨਾ ਕੋਈ ਸਮਝੇ ਵੀ ਛੋਟਾ ਜਿਹਾ ਕੱਦ ਆ।
ਕੱਦ ਵੱਡੀ ਆ, ਅਜੇ ਢਿੱਲ ਬੜੀ ਪਈ ਆ ਹਨਾ।
ਇਹ ਬਹੁਤ ਢਿੱਲ ਪਈ ਆ, ਆ ਨਿਕਲਣੀਆਂ ਇਹਦੀਆਂ ਸਾਰੀਆਂ।
ਲਾ ਲੂ ਕੇ ਵਿਖਾ ਦਿਓ। ਹਾਂ, ਵਾਕਈ ਨਿਕਲ ਬੈਗ ਤੇ ਹੋਣੀ ਆਉਣ ਡਈ ਹਨਾ, ਤੇ ਜਦੋਂ ਢਿੱਲਾਂ ਨਿਕਲ ਗਿਆ
ਹਾਂਜੀ। ਬੈਗ ਅਜੇ ਆਉਂਦੇ ਆ। ਕੋਈ ਭਲ ਭੁੱਲ ਨਹੀਂ ਆ, ਸਭ ਜਿੰਨੀ ਆ ਇੰਨੀ ਬਣੀ ਆ।
ਬਿਲਕੁਲ, ਬਿਲਕੁਲ ਬਣੀ ਆ।
ਆਖੇ ਵੀਰ ਵੀ ਭਲ ਪਈ ਆ।
ਨਹੀਂ, ਸਾਫ਼ ਆ।
ਹਾਂਜੀ, ਬਿਲਕੁਲ ਸਾਫ਼ ਆ।
ਕੱਦ ਕੁੱਦ ਪੂਰਾ ਵੱਡਾ।
ਵੀਰ ਦਾ ਮਾਣ ਕਰਾਂਗੇ।
ਮਾਣ ਤਾਣ ਕਰਾਂਗੇ ਹਨਾ।
ਹਾਂਜੀ।
ਪੂਰੀ ਓਕੇ ਰਿਪੋਰਟ।
ਓਕੇ ਆ।
ਦੂਜੇ ਨੰਬਰ ਤੇ ਆ ਗਈ ਫਿਰ ਇੱਕ ਹੋਰ।
ਹਾਂਜੀ।
ਇਹ ਤੋਕੜ ਆ?
ਹਾਂਜੀ, ਇਹ ਤੋਕੜ ਆ।
ਕਿੰਨਾ ਦੁੱਧ ਹੋਊਗਾ?
ਇਹਦੇ ਥੱਲੇ ਦੁੱਧ 10 ਕਿਲੋ ਹੋਊ ਵੀਰਾ।
ਤੇ ਚੋਣ ਓਕੇ ਬਾਈ ਜੀ?
ਥਣ ਥੁਣ ਵੇਖ ਤੇ ਥਣ ਵਿਖਾ। ਓਕੇ, ਠੰਡੀ ਧੀਰੀ ਬਹੁਤ ਜ਼ਿਆਦੀ।
ਵਾਹ, ਵਾਹ, ਵਾਹ।
ਕੋਈ ਧਾਰ ਦਾ ਫਰਕ ਨਹੀਂ, ਕੁਛ ਨਹੀਂ।
ਠੀਕ ਆ।
ਤੇ ਬਹੁਤ ਸੀਸ ਲੱਗ ਗਿਆ, ਵੰਗਾਂ ਪਾਉਣ ਦੀ ਨਹੀਂ ਲੋੜ।
ਏਡੀ ਸੀਲ ਹੈ।
ਹਾਂਜੀ।
ਠੀਕ ਹੈ।
ਪੂਰੀ ਜਬਰਨ ਗਾਂ ਇਹ ਵੀ ਕੱਦ ਕਾਠ ਵਾਲੀ।
ਹਾਂ, ਵੱਡੀ ਆ।
ਹਾਂ, ਸੂਈ ਨੂੰ 2 ਮਹੀਨਿਆਂ ਤੋਂ ਉੱਪਰ ਹੀ ਹੋ ਗਿਆ ਹੋਊਗਾ।
2 ਮਹੀਨੇ 2.5 3, ਹਨਾ? ਠੀਕ ਹੈ। 10 ਕਿਲੋ ਦੁੱਧ ਜੀ ਸੱਜਣੋ।
ਫਿਰ ਇਹਨੂੰ ਜਿੱਥੇ ਮਰਜ਼ੀ ਖਿਲਾਰ ਕੇ ਥੱਲੇ ਬਹਿ ਜਾ।
ਲੈ ਆਓ।
ਸੀਲ ਸਲਾਗ ਪੂਰੀ ਆ।
ਹਾਂ, ਸੀਲੀਆਂ ਸੂਲੀਆਂ ਚੰਗੀਆਂ, ਹਨਾ? ਲੈ ਆਓ ਕਰਮਾਂ। ਲੈ।
ਇੱਕ ਤੂੜੀ ਪੈਂਦੀ ਆ, ਹਰਿਆ ਨਹੀਂ ਹੈਗਾ।
ਜੀ ਜੀ।
ਗਾਂ ਦੀ ਹਰੇ
ਗਾਂ ਤੇ ਫਿਰ ਹਰੇ। ਤੇ ਇਹਦੀ ਕੀਮਤ ਫਿਰ ਕੀ ਕਰ ਦਈਏ ਬਾਈ ਜੀ?
ਕੀਮਤ ਇਹਦੀ ਜਾਇਜ਼ ਹੀ ਆ, ਤੋਹਫੇ ਹੀ ਆ।
ਹਾਂਜੀ।
ਹਾਂਜੀ ਵੀਰ, 10 ਤੋਂ ਪਲੱਸ ਹੀ ਹੋਊਗਾ, ਚਲੋ 10 ਕਿਲੋ ਦੀ ਗਾਰੰਟੀ ਦਵਾਂਗੇ ਆਪਾਂ।
ਤੇ ਕਿੰਨੇ ਦੇ ਦਈਏ?
ਮੁੱਲ ਤੇ ਇਹਦਾ ਕਰਦੇ 32,000।
ਹਾਂ ਤੇ ਨਹੀਂ?
ਹਾਂ ਨਾ ਹੀ ਆਪਾਂ 27,000 ਦੀ ਦੇ ਦਾਂਗੇ।
25 ਦੀ ਜਾਣ ਦਈਏ।
26 ਦੀ ਕਰ।
26 ਉਂਝ ਹੀ ਮਾੜੀ ਆ।
ਹੈ 26, 25 ਮਾੜੀ ਆ, 25 ਪੱਕੀ ਮਾੜੀ ਆ।
ਨਹੀਂ, ਮਾੜੀ ਨਹੀਂ ਆ।
26 ਹਾਂ, ਨਹੀਂ, 26 ਦੀ ਕਰੀਏ।
ਚੰਗੀ 25 ਦੀ ਕਰ ਦਈਏ। ਹੈਂ?
ਹਾਂ, ਆਪਾਂ ਇਦਾਂ ਨਹੀਂ ਮੁੜ ਕੇ ਕੁਛ ਵੀ, ਤੇ ਉਹ ਚੋਂ 100 ਛੋਟ ਹੀ ਹੋਣੀ ਆ।
ਠੀਕ ਹੈ, ਆ ਜਾਓ। ਇੱਕ ਆ ਗਈ ਝੁੰਗੀ, ਹਨਾ?
ਆਹ ਵੀਰ ਝੁੰਗੀ ਵਹਿੜ ਆ।
ਕਿੰਨਾ ਦੁੱਧ ਇਹਦੇ ਕੋਲ?
ਬਹੁਤ ਜ਼ਿਆਦਾ ਠੰਡੀ ਧੀਰੀ, ਦੁੱਧ ਹੋਊ 12 ਕਿਲੋ ਇਹਦੇ ਥੱਲੇ।
12 ਕਿਲੋ।
ਤੇ ਇਹਦਾ ਬੱਚਾ ਸਪੇਅਰ ਹੋ ਗਿਆ।
ਹੋ ਗਿਆ ਨਾ ਬੱਚਾ।
ਆਵੇ ਇਹਨੂੰ ਵਾਹ ਜੀ ਲੱਗੀ ਸੀ ਤੇ ਕੱਲ ਕਿਤੇ ਬੁਖਾਰ ਹੋਇਆ।
ਹਾਂ।
ਦਵਾਈ ਬੂਟੀ ਤੇ ਦਿੱਤੀ ਆ।
ਹਾਂ।
ਪਰ ਨਹੀਂ ਵਿਚਾਰਾ ਬਚਿਆ, ਮਰਿਆ, ਅੱਜ ਹੀ ਮਰਿਆ।
ਚੱਲ ਕੋਈ ਨਹੀਂ, ਖੋਲੋ।
ਮੈਂ ਕਿਹਾ ਚਲੋ ਵੀਡੀਓ 'ਚ ਵਿਖਾ ਦਾਂਗੇ ਅਗਲੇ ਨੂੰ।
ਹਾਂ, ਸਬੂਤ ਹੋ ਜਾਂਦਾ ਜੀ।
ਸਬੂਤ ਹੋ ਜਾਂਦਾ।
ਸੱਜਣੋ, ਵਹਿੜ ਆ ਸਿੰਗਾਂ ਵਾਲੀ ਝੁੰਗੀ, 10 ਕਿਲੋ ਦੁੱਧ ਹੋਊ।
10 ਤੋਂ ਬਸ ਬਾਹਰ ਹੋਊਗਾ।
10 ਤੋਂ ਬਾਹਰ ਹੋਊਗਾ ਦੁੱਧ, ਹਨਾ? 10 ਮੰਨ ਕੇ ਕੋਈ ਭਾਵੇਂ ਸੌਦਾ ਕਰ ਲਿਓ। ਬੱਚਾ ਐਕਸਪਾਇਰ ਹੋ ਗਿਆ ਜੀ। ਤੇ ਪਹਿਲਾ ਸੂਆ, ਦੂਜਾ?
ਦੂਜਾ ਸੂਆ, ਦੂਜਾ।
ਦੂਜਾ। ਸਿੰਗ ਬਿਲਕੁਲ ਛੋਟਾ ਛੋਟਾ ਹੀ ਆ, ਹਨਾ? ਝੁੰਗੀ ਵਹਿੜ ਆ। ਲੈ ਆਓ।
ਇਹ ਵੀ ਪੂਰੇ ਕੱਦ ਵਾਲੀ ਆ ਵਹਿੜ।
ਹਾਂ, ਵੱਡੀ ਜਾਤ ਪਾਤ ਵਾਲੀ ਆ ਨਾ।
ਜਾਤ ਪਾਤ ਵਾਲੀ ਆ।
ਸੋਹਣੀ ਵਹਿੜ। ਜਾਤ ਪਾਤ ਆ, ਝੁੰਗੀ ਆ, ਪਿਓਰ ਝੁੰਗੀ ਆ। ਇੱਕ ਤਾਂ ਨਹੀਂ ਤੇ ਵੇਖ ਲਓ ਸਿੰਘ।
ਬੱਚੇ ਦਾ
ਬੱਚੇ ਦਾ ਫਿਰ ਭਾਈ ਕਰਨਾ ਹੈ ਜੀ। ਤੇ ਬਾਈ ਜੀ, ਕੀਮਤ ਇਹਦੀ?
ਕੀਮਤ ਵੀਰ ਇਹਦਾ ਬੱਚਾ ਮਰਨ ਕਾਰਨ ਥੋੜਾ ਜਿਹਾ ਫਰਕ ਤੇ ਪੈ ਹੀ ਜਾਂਦਾ।
ਪੈ ਜਾਣਾ।
ਠੀਕ ਹੈ ਨਾ?
ਪੈ ਜਾਣਾ ਜੀ।
ਉਵੇਂ ਕੀਮਤ ਇਹਦੀ 40,000 ਕਰਦੇ ਹਾਂ।
ਹਾਂਜੀ।
ਇੱਧਰ ਆ।
ਜੀ ਜੀ, ਥਣ ਬੜਾ ਸੋਹਣਾ ਲੱਗਾ, ਹਨਾ?
ਚੱਡੇ ਦੀ ਨਿੱਗਰ ਆ, ਉਹਦੀ ਕੁਆਲਿਟੀ ਪੂਰੀ ਆ।
ਨਿੱਗਰ ਆ। ਠੀਕ।
ਇਹ ਤਾਂ
ਵਾਹ ਜੀ।
ਥਣ ਬੜਾ ਸੋਹਣਾ।
ਥਣ ਬੜਾ ਚੰਗਾ ਲੱਗਾ।
ਕਿਉਂ ਤੇ ਕਿੰਨੇ ਦੀ ਕਰ ਦਈਏ ਹੁਣ?
ਚੋਣ ਵੀ ਵਧੀਆ। ਇਹ ਵੀਰ ਹਾਂ ਨਹੀਂ ਆਪਾਂ ਨਾ ਉਵੇਂ ਤੇ 40,000 ਦੀ ਵੱਛੀ, ਹੁਣ ਬੱਚਾ ਸਪੇਅਰ ਹੋਣਾ, ਆਪਾਂ 35,000 ਦੀ ਦੇ ਦਈਏ।
ਹੋਰ ਕਰ ਦਈਏ।
ਹੋਰ ਉਹਦੇ ਚ ਮਾਣ ਤਾਨ ਕਰਤਾ।
ਕਿੰਨਾ?
ਉਹ ਹਜ਼ਾਰ ਖੰਡ ਦਾ ਕਰਦਾ।
ਨਹੀਂ, ਜ਼ਿਆਦਾ ਕਰੀਏ।
ਨਹੀਂ।
30 ਦੀ ਨਾ ਕਰ ਦਈਏ?
ਨਹੀਂ ਨਹੀਂ, 30 ਦਾ ਧੱਕਾ ਜ਼ਿਆਦਾ।
ਕਰ ਦਈਏ। ਜਾਣ ਦਈਏ।
ਨਹੀਂ ਮੇਰਾ ਵੀਰ, ਮੁੜ ਕੇ ਭਜਣਾ ਨਹੀਂ, ਪੱਲਿਓਂ ਪੈਂਦੇ ਆ ਇਹ। ਬੱਚਾ ਚਲੋ ਘਾਟਾ ਤੇ ਹੈਗਾ ਹੀ ਆ ਹੁਣ।
32 ਦੀ ਦੇ ਦਈਏ। 32 ਦੀ ਕਰ ਦਈਏ।
ਹੈਂ, 32,000 ਦੀ ਚੱਲਦੇ ਦਾ।
32,000 ਦੀ ਸੱਜਣ।
32,000 ਚ ਨਾ ਵੀਰ ਛੋਟ ਹੀ ਹੋਣੀ 100 ਰੁਪਈਆ।
ਹਾਂ।
ਜਿੱਦੀ ਵੱਛੀ ਚੰਗੀ ਆ ਨਾ, ਸੂਈ ਨੂੰ 20-25 ਦਿਨ ਵੀਰ ਹੈਗੇ ਆ, ਮਹੀਨੇ ਤੋਂ ਅੰਦਰ ਹੀ ਹੋਊਗਾ ਬੱਚਾ।
ਹਾਂ।
ਇਹ ਨਹੀਂ ਆਪਾਂ ਆਖਣਾ ਵੀ ਹਫਤੇ ਦਾ।
ਹਾਂ।
ਵਿਖਾ ਦੇ ਬੱਚਾ ਚੰਗੀ ਤਰ੍ਹਾਂ।
ਬੱਚਾ ਤੇ ਹਾਂ ਵਿਖਾਤਾ ਜੀ।
ਹਫਤੇ ਦਾ ਨਹੀਂ ਆਖਣਾ ਵੀ ਹਫਤੇ ਦਾ ਵਾ, ਮਹੀਨੇ ਤੋਂ ਅੰਦਰ ਹੋਊਗਾ। ਤੇ ਅਗਲਾ ਵੀਰ ਮੰਨ ਕੇ ਮਹੀਨਾ ਹੀ ਚੱਲੇ।
ਲਓ ਜੀ ਸੱਜਣੋ,
ਝੂਠ ਮਾਰ ਕੇ ਆਪਾਂ ਨਹੀਂ ਡੰਗਰ ਵੇਚਣਾ।
ਵਹਿੜਾਂ ਚੰਗੀਆਂ, ਖਰੀਦਦਾਰੀ ਕਰਿਓ ਪਿੰਡ ਬੈਂਕਾ ਪਹੁੰਚ ਕੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।